ਇਹਦੇ 'ਚ ਇਸ ਤਰ੍ਹਾਂ ਜੀ, ਜਦੋਂ ਅਸੀਂ ਅਵਾਰਡ ਜਿਹੜਾ ਬਣਾਉਂਦੇ ਆ National ਹਾਈਵੇ ਐਕਟ ਦੇ ਵਿੱਚ ਅੰਡਰ ਸੈਕਸ਼ਨ 3G, ਤੇ ਇਹਦੇ 'ਚ ਅਵਾਰਡ ਬਣਾਉਣ ਤੋਂ ਪਹਿਲਾਂ ਅਸੀਂ ਕਿਸਾਨਾਂ ਤੋਂ ਜਿਹੜੇ ਆ ਕਲੇਮਸ ਲੈਂਦੇ ਆ। ਜਿਹੜੇ ਕਲੇਮਸ ਸਾਨੂੰ ਪ੍ਰਾਪਤ ਹੋਏ ਸੀਗੇ, ਉਹਦੇ ਸੰਬੰਧ 'ਚ ਅੱਜ ਇਹਨਾਂ ਨੂੰ ਪਰਸਨਲ ਹੀਅਰਿੰਗ ਦਿੱਤੀ ਗਈ ਸੀਗੀ ਤੇ ਨਾਲ ਹੀ ਜਿਹੜਾ ਵਾ ਜਿਸ ਫਾਰਮੂਲੇ ਤਹਿਤ ਜਿਹੜਾ ਵਾ ਮਾਰਕੀਟ ਰੇਟ ਤੈਅ ਕੀਤਾ ਜਾਂਦਾ, ਉਹ ਫਾਰਮੂਲੇ ਬਾਰੇ ਜਿਹੜੀ ਇਹਨਾਂ ਨੂੰ ਜਾਣਕਾਰੀ ਦਿੱਤੀ ਗਈ ਆ। ਤੇ ਉਹਦੇ ਬਾਰੇ ਜਿਹੜਾ ਜੋ ਅਸੀਂ ਐਗਰੀਕਲਚਰ ਦਾ, ਰਿਹਾਇਸ਼ੀ ਦਾ, ਕਮਰਸ਼ੀਅਲ ਦੇ ਜੋ ਅਲੱਗ-ਅਲੱਗ ਰੇਟ ਜੋ ਹੈਗੇ ਆ ਐਜ਼ ਪਰ ਸੈਕਸ਼ਨ 26 ਜਿਹੜਾ ਲੈਂਡ ਐਕਵੀਜੀਸ਼ਨ ਐਕਟ ਹੈਗਾ, ਉਹਦੇ ਮੁਤਾਬਕ ਜੋ ਨਿਕਲ ਕੇ ਆਉਂਦੇ ਆ, ਤੇ ਉਹਦੇ ਬਾਰੇ ਇਹਨਾਂ ਨੂੰ ਦੱਸਿਆ ਗਿਆ ਤੇ ਜਿਹੜੇ ਇਹਨਾਂ ਦੇ ਕਲੇਮ ਸੀਗੇ ਜਿਹੜੇ, ਉਹ ਵੀ ਡਿਸਪੋਜ਼ ਆਫ ਜਿਹੜੇ ਆ ਉਹ ਨਾਲ ਕੀਤੇ ਗਏ ਆ।
ਇਹ ਕਿੰਨਾ ਹੁਣ ਮੁਆਵਜ਼ਾ ਇਹਨਾਂ ਦਾ ਰੇਟ ਤੈਅ ਕੀਤਾ ਗਿਆ ਜੀ ਇਹਨਾਂ ਦੀ ਜ਼ਮੀਨ ਦਾ?
ਦੇਖੋ, ਫਾਈਨਲ ਕੈਲਕੂਲੇਸ਼ਨ ਜਿਹੜੀ ਆ ਉਹ ਅਸੀਂ ਹੁਣ ਕਰ ਰਹੇ ਹੈਗੇ ਆ। ਜੋ ਲਗਭਗ ਰੇਟ ਜਿਹੜਾ ਐਗਰੀਕਲਚਰ ਦਾ ਜਿਹੜਾ ਹੈਗਾ ਉਹ 17 ਲੱਖ ਦੇ ਆਸ-ਪਾਸ ਨਿਕਲ ਕੇ ਆ ਰਿਹਾ ਤੇ ਕਮਰਸ਼ੀਅਲ ਦਾ ਤੇ ਜਿਹੜਾ ਰੈਜ਼ੀਡੈਂਸ਼ੀਅਲ ਦਾ ਵਾ ਉਹ ਅਲੱਗ ਨਿਕਲ ਕੇ ਆ ਰਿਹਾ ਉਹ ਪ੍ਰਤੀ ਮਰਲੇ।
ਇਹ ਜਿਹੜਾ 17 ਲੱਖ ਨਿਕਲ ਕੇ ਆ ਰਿਹਾ ਜੀ, ਇਹਦੇ ਉੱਪਰ ਜਿਹੜਾ ਸਾਰਾ ਪਾ ਕੇ ਕਿੰਨਾ ਕਿੰਨਾ ਟੋਟਲ ਬਣ ਜਾ ਸਕਦਾ ਇਹਨਾਂ ਦਾ?
ਇਹ ਪ੍ਰਤੀ ਏਕੜ। ਇਹਦੇ ਉੱਪਰ ਕੁਝ ਕੰਪੋਨੈਂਟਸ ਐਡ ਹੁੰਦੇ ਆ ਜੀ। ਉਹਦੇ ਵਿੱਚ ਜਿਵੇਂ 100% ਸੋਲੇਸ਼ੀਅਮ ਲੱਗਦਾ ਇਹਦੇ ਉੱਤੇ, ਤੇ ਇਸ ਤੋਂ ਇਲਾਵਾ ਜੋ ਬੇਸਿਕ ਮਾਰਕੀਟ ਰੇਟ ਦੇ ਉੱਪਰ 12% ਇੰਟਰਸਟ ਜਿਹੜਾ ਹੈਗਾ ਵਾ as per Land Acquisition Act ਜਿਹੜਾ ਵਾ, ਜਿਸ ਡੇਟ ਤੋਂ ਨੋਟੀਫਿਕੇਸ਼ਨ ਹੁੰਦੀ ਹੈ 3A ਦੀ, ਉਸ ਡੇਟ ਤੋਂ ਲੈ ਕੇ ਤੇ ਅਵਾਰਡ ਦੀ ਡੇਟ ਤੱਕ ਉਹ 12% ਇੰਟਰਸਟ ਜਿਹੜਾ ਉਹਨਾਂ ਨੂੰ ਮਾਰਕੀਟ ਰੇਟ ਤੇ ਉਹ ਮਿਲਣਾ ਨਾਲ।
ਇਹ ਸਹਿਮਤੀ ਜਤਾ ਗਏ ਨੇ ਹੁਣ ਜੀ ਕਿਸਾਨ ਆਪਣੀ ਇਸ ਗੱਲ ਤੇ?
ਹਾਂਜੀ, ਇਸ ਤੋਂ ਇਲਾਵਾ ਕੁਝ ਖੜੀ ਫਸਲ ਦੇ ਮੁਆਵਜ਼ੇ ਨੇ, ਕੁਝ ਦਰਖਤਾਂ ਦੇ, ਸਟਰਕਚਰਸ ਦੇ, ਟਿਊਬਵੈਲਸ ਦੇ, ਜੋ ਵੀ ਇਮੂਵੇਬਲ ਪ੍ਰਾਪਰਟੀ ਅਟੈਚਡ ਹੈਗੀ ਆ ਇਹਨਾਂ ਦੀ ਜ਼ਮੀਨ ਦੇ ਨਾਲ, ਉਹਦੇ ਮੁਆਵਜ਼ੇ ਜਿਹੜੇ ਉਹ ਅਲੱਗ ਤੋਂ ਜਿਹੜੇ ਆ ਉਹ ਡਿਸਾਈਡ ਕੀਤੇ ਜਾਣੇ ਆ ਤੇ ਲਗਭਗ ਕਿਸਾਨਾਂ ਵੱਲੋਂ ਜਿਹੜੀ ਹੈ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।